ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਕਰੈਡਿਟ ਕਾਰਡ ਤੇ ਡੈਬਿਟ ਕਾਰਡ ਦੀ। ਕਰੈਡਿਟ ਕਾਰਡ ਤੇ ਡੈਬਿਟ ਕਾਰਡ ਦੇ ਕੀ ਕੀ ਫਾਇਦੇ ਆ, ਕੀ ਕੀ ਨੁਕਸਾਨ ਆ। ਜਿਹੜਾ ਡੈਬਿਟ ਕਾਰਡ ਹੁੰਦਾ ਆਪਣਾ ਏ ਟੀ ਐਮ, ਉਹ ਆਪਣੇ ਬੈਂਕ ਖਾਤੇ ਨਾਲ ਅਟੈਚ ਹੁੰਦਾ। ਜਿੰਨਾ ਚਿਰ ਆਪਣੇ ਬੈਂਕ ਖਾਤੇ 'ਚ ਬੈਲੈਂਸ ਆ, ਓਨਾ ਚਿਰ ਆਪਾਂ ਨੂੰ ਯੂਜ਼ ਕਰ ਸਕਦੇ ਹਾਂ। ਜਦੋਂ ਆਪਣਾ ਬੈਂਕ ਖਾਤੇ ਦਾ ਬੈਲੈਂਸ ਲੋ ਹੋ ਗਿਆ, ਉਸ ਤੋਂ ਬਾਅਦ ਆਪਾਂ ਯੂਜ਼ ਨਹੀਂ ਕਰ ਸਕਦੇ। ਪਰ ਡੈਬਿਟ ਕਾਰਡ 'ਚ ਇਹ ਸਹੂਲਤਾਂ ਹੁੰਦੀਆਂ ਵੀ ਕਦੇ ਆਪਣਾ ਇਹ ਨਹੀਂ ਵੀ ਦੁਰਵਰਤੋਂ ਹੋ ਜੂਗੀ, ਜਦੋਂ ਪੈਸੇ ਖਤਮ ਹੋ ਗਏ ਉਹਨੇ ਆਪਣੇ ਆਪ ਬੰਦ ਹੋ ਜਾਣਾ। ਜਿਹੜਾ ਕਰੈਡਿਟ ਕਾਰਡ ਆ, ਉਸ ਤੇ ਆਪਾਂ ਨੂੰ ਇੱਕ ਲਿਮਟ ਲਿਮਟ ਬਣ ਜਾਂਦੀ ਆ ਆਪਣੀ ਕਿ ਪੱਚੀ ਹਜ਼ਾਰ ਤੋਂ ਲੈ ਕੇ ਪੰਜਾਹ ਹਜ਼ਾਰ ਤੱਕ ਤੋਂ ਕਿ ਮਹੀਨੇ ਵਾਸਤੇ ਉਹ ਲਿਮਟ ਆਪਾਂ ਖਰਚ ਸਕਦੇ ਹੁੰਦੇ ਆ। ਵੀ ਜੇ ਮਹੀਨੇ ਤੱਕ ਆਪਾਂ ਪੈਸੇ ਉਹ ਖਰਚ ਲਏ, ਪੰਜਾਹ ਹਜ਼ਾਰ ਖਰਚ ਲਿਆ ਤੇ ਪੰਜਾਹ ਹਜ਼ਾਰ ਆਪਾਂ ਫਿਰ ਉਸ ਅਕਾਊਂਟ 'ਚ ਪੈਸੇ ਵਾਪਸ ਕਰਤੇ, ਭਰਤੇ, ਤਾਂ ਆਪਾਂ ਨੂੰ ਕੋਈ ਵਿਆਜ ਨਹੀਂ ਹੋਣਾ ਉਹਦਾ। ਇਹ ਫਾਇਦਾ ਉਹਨਾਂ ਵਾਸਤੇ ਆ ਜਿਹਨਾਂ ਦੀ ਇਨਕਮਿੰਗ ਪੱਕੀ ਤਨਖਾਹ ਗਈ ਆ ਜਾਂ ਇਨਕਮਿੰਗ ਮੋਟੀ ਆ, ਜਿਹੜੇ ਭਰ ਸਕਦੇ ਆ। ਜਿਹੜੇ ਨਹੀਂ ਭਰ ਸਕਦੇ, ਉਹਨਾਂ ਵਾਸਤੇ ਬਹੁਤ ਨੁਕਸਾਨ ਆ, ਕਿਉਂਕਿ ਜੇ ਆਪਾਂ ਮਹੀਨੇ ਤੱਕ ਲਾਸਟ ਤੱਕ ਨਹੀਂ ਭਰ ਸਕਦੇ ਤਾਂ ਉਹਦਾ ਬਈ ਵਿਆਜ ਲੱਗਦਾ। ਤੇ ਪਹਿਲਾਂ ਤਾਂ ਇਹ ਨੁਕਸਾਨ ਆ, ਜਦੋਂ ਆਪਣੇ ਕੋਲੇ ਪੈਸੇ ਆ ਜਾਂਦੇ ਆ ਖੁੱਲ੍ਹੇ, ਪੰਜਾਹ ਹਜ਼ਾਰ ਆ ਗਿਆ, ਵੀ ਆਪਾਂ ਨੂੰ ਐ ਹੁੰਦਾ ਵੀ ਇਹਦਾ ਕਿਹੜਾ ਕੋਈ ਵਿਆਜ ਪੈਣਾ, ਆਪਾਂ ਫਜ਼ੂਲ ਖਰਚੀ ਵਧਾ ਲੈਂਦੇ ਹਾਂ, ਥਾਂ ਥਾਂ ਤੇ ਖਰਚੀ ਜਾਂਦੇ ਹਾਂ, ਉਹ ਚੀਜ਼ਾਂ ਖਾ ਲੈਂਦੇ ਹਾਂ ਜਿਹਨਾਂ ਦੀ ਲੋੜ ਨਹੀਂ ਹੁੰਦੀ ਆਪਾਂ ਨੂੰ। ਤੇ ਦੂਜਾ ਨੁਕਸਾਨ ਇਹ ਆ, ਜਦੋਂ ਮਹੀਨੇ ਦੇ ਐਂਡ ਤੱਕ ਆਪਾਂ ਨਹੀਂ ਕਿਸ਼ਤ ਭਰ ਸਕਦੇ ਤਾਂ ਉੱਥੇ ਉਹ ਮੋਟਾ ਵਿਆਜ ਲੱਗਣਾ ਸ਼ੁਰੂ ਹੋ ਜਾਂਦਾ। ਪਹਿਲਾਂ ਤਾਂ ਉਹ ਆਪਸ਼ਨ ਦਿੰਦੇ ਆ ਮਿਨੀਮਮ ਦੀ, ਵੀ ਤੁਸੀਂ ਜੇ ਨਹੀਂ ਪੈਸੇ ਪੂਰੇ ਭਰ ਸਕਦੇ ਮਹੀਨੇ ਦੇ ਐਂਡ 'ਚ ਤਾਂ ਮਿਨੀਮਮ ਇੰਨੇ ਪੈਸੇ ਤੁਹਾਨੂੰ ਭਰਨੇ ਹੀ ਪੈਣੇ ਆ। ਜੇ ਆਪਾਂ ਉਹ ਮਿਨੀਮਮ ਪੈਸੇ ਓਨੇ ਭਰ ਦਿੰਦੇ ਆ ਤਾਂ ਉਹ ਆਪਾਂ ਨੂੰ ਉੱਥੇ ਆਪਸ਼ਨ ਇਹ ਦਿੰਦੇ ਆ ਵੀ ਤੁਸੀਂ ਅਗਲੇ ਮਹੀਨੇ 'ਚ ਸਾਰੇ ਪੈਸੇ ਰਿਟਰਨ ਕਰ ਦਿਓ, ਕੇਰਾਂ ਅਸੀਂ ਇਸ ਮਹੀਨੇ ਦਾ ਤੁਹਾਨੂੰ ਰੋਕ ਦਿੰਦੇ ਆ ਮਿਨੀਮਮ ਭਰ ਕੇ। ਜਾਣੀ ਕਿ ਆਪਾਂ ਉਹ ਕਹਿ ਮੋਟੀ ਸਾਦੀ ਭਾਸ਼ਾ 'ਚ ਲੈ ਲਈਏ, ਦੇਸੀ ਭਾਸ਼ਾ 'ਚ, ਵੀ ਆਪਾਂ ਤੋਂ ਵਿਆਜ ਲੈ ਲੈਂਦੇ ਆ ਤੇ ਅਗਲੀ ਜਿਹੜੀ ਰਕਮ ਰਹਿ ਗਈ ਉਸ ਨੂੰ ਜਿਹੜਾ ਵਿਆਜ ਆ ਬਾਈ, ਉਹ ਤੀਹ ਤੋਂ ਪੈਂਤੀ ਪਰਸੈਂਟ ਤੱਕ ਵਿਆਜ ਲਾ ਦਿੰਦੇ ਆ ਉੱਤੇ, ਜੋ ਕਿ ਬਹੁਤ ਮੋਟੀ ਰਕਮ ਬਣ ਜਾਂਦੀ। ਤੀਹ ਪੈਂਤੀ ਪਰਸੈਂਟ ਦੇ ਹਿਸਾਬ ਨਾਲ ਪੰਜਾਹ ਹਜ਼ਾਰ ਦਾ ਬਹੁਤ ਮੋਟੀ ਰਕਮ ਬਣ ਜਾਂਦੀ ਆ ਤੇ ਜੋ ਭਰਨਾ ਬਹੁਤ ਹੀ ਔਖਾ ਹੋ ਜਾਂਦਾ ਤੇ ਇੱਕ ਤਰ੍ਹਾਂ ਦਾ ਫਜ਼ੂਲ ਖਰਚੀ ਆ ਤੇ ਕਰਜ਼ੇ ਹੇਠ ਆ ਜਾਂਦਾ। ਆਮ ਬੰਦੇ ਨੂੰ ਲੈਣਾ ਨਹੀਂ ਚਾਹੀਦਾ ਇਹ, ਉਹਨਾਂ ਨੂੰ ਵੀ ਡੈਬਿਟ ਕਾਰਡ ਲੈਣਾ ਚਾਹੀਦਾ, ਕਰੈਡਿਟ ਕਾਰਡ, ਜਿਹੜੇ ਪੱਕੇ ਤੌਰ ਤੇ ਤਨਖਾਹ ਤੇ ਜਾਂ ਉਹਨਾਂ ਦੀ ਇਨਕਮਿੰਗ ਮੋਟੀ ਆ, ਵੀ ਮਹੀਨੇ ਦਾ ਖਰਚ ਲਿਆ ਤੇ ਮਹੀਨੇ ਬਾਅਦ ਭਰ ਸਕਣ। ਕਿਉਂਕਿ ਤਨਖਾਹ ਆਉਣ ਤੇ ਇੱਕ ਤਰੀਕ ਤੋਂ ਲੈ ਕੇ ਤੀਹ ਤਰੀਕ ਤੱਕ ਮਹੀਨਾ ਹੈਗਾ, ਅਗਲੀ ਇੱਕ ਤਰੀਕ ਨੂੰ ਤਨਖਾਹ ਮਿਲਣੀ ਆ, ਜਿਹੜੇ ਉਹਦੇ ਵਿੱਚ ਸੰਨ 'ਚ ਖਰਚੇ ਆ ਉਹ ਕਰੈਡਿਟ ਕਾਰਡ ਰਾਹੀਂ ਪੂਰੇ ਕਰ ਸਕਦੇ ਆ। ਜਦੋਂ ਤਨਖਾਹ ਮਿਲ ਗਈ, ਉਹ 'ਚ ਜਾ ਕੇ ਪੈਸੇ ਪਾ ਦਿਓ, ਫਿਰ ਇਹਦਾ ਕੋਈ ਵਿਆਜ ਨਹੀਂ।
ਫਿਰ ਤਾਂ ਇਹਦਾ ਫਾਇਦਾ। ਜੇ ਆਪਾਂ ਨਹੀਂ ਭਰ ਸਕਦੇ ਲਾਸਟ ਤੱਕ, ਐਂਡ ਤੱਕ, ਕਿਉਂਕਿ ਆਮ ਦੇਖਦੇ ਆ ਆਪਣੇ ਪਿੰਡਾਂ 'ਚ ਬਾਈ ਯਾਰ, ਜਦੋਂ ਪੈਸੇ ਆ ਜਾਂਦੇ ਆ, ਕਿਸੇ ਵੀ ਪ੍ਰਕਾਰ ਦਾ ਆਪਾਂ ਲੋਨ ਕਰਾ ਲੈਂਦੇ ਆ, ਜਾਂ ਜਿਵੇਂ ਹੁਣ ਆ ਘਰਾਂ 'ਚ ਤੀਹ ਹਜ਼ਾਰ ਵਾਲਾ, ਚਾਲੀ ਹਜ਼ਾਰ ਵਾਲਾ ਲੋਨ ਆਉਂਦਾ, ਜਦੋਂ ਪੈਸੇ ਹੱਥ 'ਚ ਆ ਜਾਂਦੇ ਆ ਤਾਂ ਫਜ਼ੂਲ ਖਰਚੀ ਕਰਨੀ ਸ਼ੁਰੂ ਕਰ ਦਿੰਦੇ ਆ ਤੇ ਬਾਅਦ 'ਚ ਜਦੋਂ ਕਿਸ਼ਤ ਭਰਨੀ ਹੁੰਦੀ ਆ, ਉਦੋਂ ਆਪਣੇ ਕੋਲੇ ਪੈਸੇ ਨਹੀਂ ਹੁੰਦੇ। ਤੇ ਇਹ ਫਾਇਦਾ ਸਿਰਫ ਉਹਨਾਂ ਵਾਸਤੇ ਹੀ ਆ ਜਿਹੜੇ ਪੱਕੇ ਤੌਰ ਤੇ ਤਨਖਾਹ ਤੇ ਆ, ਨਹੀਂ ਇਹਦਾ ਖਰਚਾ ਤੇ ਬਹੁਤ ਜ਼ਿਆਦਾ ਨੁਕਸਾਨ ਬਹੁਤ ਆ ਤੇ ਫਾਇਦਾ ਉਹਦੇ ਲਈ ਜਮਾ ਨਹੀਂ ਜਿਹੜਾ ਨਹੀਂ ਭਰ ਸਕਦਾ। ਉਸ ਨੂੰ ਵਿਆਜ ਚੌਂਤੀ ਪਰਸੈਂਟ ਦੇ ਨਾਲ ਵਿਆਜ ਭਰਨਾ ਪੈਂਦਾ ਜੇ ਲਾਸਟ ਤੱਕ ਨਾ ਪੈਸੇ ਭਰੇ ਜਾਣ। ਤੇ ਬਾਕੀ ਬਾਈ ਇਹ ਇਹ ਨਹੀਂ ਵੀ ਕੋਈ ਮਾਫੀ ਆ ਜੂ, ਇਹ ਭਰੇ ਤੋਂ ਹੀ ਖਹਿੜਾ ਛੁੱਟਣਾ। ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ।